ਹਾਂਜੀ, ਸਤਿ ਸ਼੍ਰੀ ਅਕਾਲ ਜੀ। ਫੇਰ ਹੋ ਗਈ ਉੱਠ ਖੜੇ, ਬਲਜਿੰਦਰ ਰੈਡੀ ਹੋ ਗਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਬੱਚੇ ਨਹਾ ਲਏ, ਪੱਗ ਤੇ ਪੱਗਾਂ ਬੰਨਣੀਆਂ ਰਹਿ ਗਈਆਂ ਉਹਨਾਂ ਦੀਆਂ ਇਕੱਲੀਆਂ, ਬਸ ਬੰਨ੍ਹ ਲੈਣਗੇ 5-4 ਮਿੰਟ 'ਚ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਟਾਈਮ ਕਿੰਨਾ ਹੋਇਆ? 7:30 ਹੋਏ? ਨਹੀਂ ਹੋਏ ਨਾ, 7:15 ਦਾ ਟਾਈਮ ਆ ਮੈਨੂੰ ਲੱਗਦਾ। ਤੇ ਅੱਜ ਅਸੀਂ ਪੂਰਾ ਘੁੰਮ ਕੇ ਆਵਾਂਗੇ ਕਿਉਂਕਿ ਅੱਜ ਕੱਲ੍ਹ ਨੂੰ ਸ਼ਾਮ ਨੂੰ ਸਾਡੀ ਟ੍ਰੇਨ ਆ। ਅੱਜ ਕੋਸ਼ਿਸ਼ ਕਰਾਂਗੇ ਜ਼ਿਆਦਾ ਤੋਂ ਜ਼ਿਆਦਾ ਜਿੰਨਾ ਘੁੰਮ ਹੋਵੇ। ਗੱਡੀ ਅਸੀਂ ਬੁੱਕ ਕਰ ਲਈ ਆ। ਗੱਡੀ ਸਾਨੂੰ 1800 ਚ ਮਿਲੀ ਆ ਇੱਥੋਂ। ਅਸੀਂ ਕੀਤੀ ਆ ਨੌਨ ਏਸੀ ਗੱਡੀ। ਉਹਦੇ ਵਿੱਚ ਕਾਰਨ ਇਹ ਆ ਕਿ ਐ ਨਹੀਂ ਪਤਾ 5 ਮਿੰਟ ਬਾਅਦ ਰੁਕਣਾ ਪਵੇ, 10 ਮਿੰਟ ਬਾਅਦ ਉਤਰਨਾ ਪਵੇ ਦੁਬਾਰਾ ਕੋਈ ਅਗਲੀ ਸਾਈਡ ਦੇਖਣ ਲਈ। ਤੇ ਜਦ ਨੂੰ ਏਸੀ ਨੇ ਗਰਮ ਹੋਣਾ ਉਦੋਂ ਤਾਂ
ਏਸੀ ਨੇ ਗਰਮ ਹੋਣਾ, ਸਾਨੂੰ ਏਸੀ ਨੇ ਗਰਮ ਹੋਣਾ।
ਏਸੀ ਨੇ ਤਾਂ ਗਰਮ ਤਾਂ ਹੋਣਾ ਹੀ ਹੋਣਾ ਫਿਰ ਵੀ।
ਏਸੀ ਨੇ ਠੰਡਾ ਕਰਨਾ।
ਹਾਂ, ਜਦੋਂ ਨੂੰ ਕੂਲਿੰਗ ਬਣਨੀ ਐ ਕਹ ਲਓ ਚਾਹੇ, ਜਦੋਂ ਨੂੰ ਕੂਲਿੰਗ ਬਣਨੀ ਆ ਉਦੋਂ ਨੂੰ ਉਤਰਨ ਦਾ ਟਾਈਮ ਹੋਇਆ ਕਰੂਗਾ। ਇਸ ਕਰਕੇ ਅਸੀਂ ਨੌਨ ਏਸੀ ਗੱਡੀ ਵੀ ਪ੍ਰੈਫਰ ਕੀਤੀ ਤੇ ਨਾਲੇ ਸਾਡਾ ਰੇਟ ਵੀ ਘੱਟੋ ਘੱਟ 500-600 ਦਾ ਫਰਕ ਪੈ ਗਿਆ। ਦੂਜੀ ਗੱਡੀ ਉਹ ਮੰਗ ਰਿਹਾ ਸੀ 2500 ਰੁਪਏ ਇਨੋਵਾ, ਤੇ ਅਸੀਂ ਟਵੇਰਾ ਕਰ ਲਈ। ਮੈਂ ਕਿਹਾ ਅਸੀਂ ਸੱਤ ਜਾਣੇ ਆ, ਸੱਤ 'ਚ ਵੀ ਦੋ ਤਾਂ ਛੋਟੇ ਹੀ ਹੈਗੇ ਤੇ ਠੀਕ ਰਹੂਗੀ ਸਾਨੂੰ ਉਹ। ਬਾਕੀ ਹੁਣ ਬ੍ਰੇਕਫਾਸਟ ਕਰਾਂਗੇ। ਸੌਰਵ ਹੁਣੀ ਤਿਆਰ ਹੋ ਰਹੇ ਨੇ, ਇੱਕ ਵਾਰ ਆ ਕੇ ਚਲੇ ਗਏ ਇੱਥੋਂ। ਹੁਣ ਸਾਡਾ ਰੂਮ ਵੀ ਚੇਂਜ ਆ ਕਿਉਂਕਿ ਇਕੱਠੀ ਬੁਕਿੰਗ ਇੱਥੇ ਸਾਨੂੰ ਮਿਲ ਨਹੀਂ ਰਹੀ ਸੀਗੀ, ਥੋੜ੍ਹੀ ਦਿੱਕਤ ਸੀਗੀ ਕਿਉਂਕਿ ਇੱਥੇ ਬੁਕਿੰਗ ਬਹੁਤ ਰਹਿੰਦੀ ਹੈ ਕਮਰਿਆਂ ਦੀ। 2 ਮਹੀਨੇ ਪਹਿਲਾਂ ਐਡਵਾਂਸ ਬੁਕਿੰਗ ਕੀਤੀ ਸੀ, ਫਿਰ ਵੀ ਦਿੱਕਤ ਆ। ਇਹ ਤਾਂ ਇਸ ਤਰ੍ਹਾਂ ਕਰਨੀ ਪੈਂਦੀ ਆ ਵੀ ਰਾਤ ਨੂੰ ਹੀ 12 ਵਜੇ ਜਦੋਂ ਪਤਾ ਲੱਗਦਾ ਵੀ ਟਾਈਮ ਹੋ ਗਏ, 2 ਮਹੀਨੇ ਪੂਰੇ ਹੁੰਦੇ ਆ, ਤਾਂ ਅੱਧੀ ਰਾਤ ਨੂੰ ਬੁਕਿੰਗ ਕਰੋ, ਤਾਂ ਵੀ ਬਹੁਤ ਮੁਸ਼ਕਿਲ, ਕਈ ਵਾਰ ਕਮਰੇ ਮਿਲਦੇ ਨਹੀਂ ਹੈਗੇ ਉਦੋਂ ਵੀ।
ਨਹੀਂ ਨਹੀਂ, ਸਾਡਾ ਪਹਿਲਾਂ ਪਤਾ ਨਹੀਂ ਸੀਗਾ ਨਾ, ਪਹਿਲਾਂ ਸਾਡਾ ਟਾਈਮ ਤੇ ਹੀ ਬਣਿਆ, ਮਤਲਬ ਘੁੰਮਣ ਦਾ।
ਆਹੋ, ਆਪਾਂ ਨੂੰ 1.5 ਕੁ ਮਹੀਨੇ ਹੋਇਆ ਹਲੇ ਬੁੱਕ ਕੀਤਾ।
ਪਹਿਲਾਂ ਪਤਾ ਨਹੀਂ ਸੀਗਾ ਸਾਡਾ।
ਜੇ 2 ਮਹੀਨੇ ਪਹਿਲਾਂ ਪਤਾ ਹੁੰਦਾ ਫਿਰ ਗੱਲ ਹੋਰ ਹੋਣੀ ਸੀ ਸ਼ਾਇਦ, ਵਧੀਆ ਸਾਨੂੰ ਇਕੱਠੇ ਹੀ ਮਿਲ ਜਾਂਦੇ ਤੇ ਦਿਨ ਵੀ ਵੱਧ ਜਾਂਦੇ। ਦਿਨ ਵੀ ਸਾਨੂੰ ਤਾਂ ਹੀ ਲਿਮਟਿਡ ਰੱਖਣੇ ਪਏ ਕਿਉਂਕਿ ਬੁਕਿੰਗ ਪੂਰੀ ਪੂਰੀ ਹੈ ਨਹੀਂ ਸੀਗੀ ਸਾਡੇ ਕੋਲੇ।
ਪਰ ਹੋ ਜਾਣਾ, 2 ਦਿਨ ਸਾਰਾ ਘੁੰਮਿਆ ਜਾਣਾ, ਜੈਪੁਰ ਤਾਂ ਇਕੱਲਾ ਘੁੰਮਣਾ।
ਹਾਂ, ਇਕੱਲਾ ਜੈਪੁਰ ਹੀ ਘੁੰਮਣਾ ਤੇ ਬਾਕੀ ਜਿਹੜੀ ਦੂਜੇ ਆਲੇ ਦੁਆਲੇ ਹੋਰ ਸਿਟੀਜ਼ ਨੇਗੇ, ਉਹ ਅਸੀਂ ਕਦੇ ਫੇਰ ਚੱਕਰ ਲਾਵਾਂਗੇ, ਫੇਰ ਬਣਾਵਾਂਗੇ ਪ੍ਰੋਗਰਾਮ। ਨਾਲੇ ਸਾਨੂੰ ਚਲੋ ਇੱਧਰ ਦਾ ਸਾਨੂੰ ਪਤਾ ਲੱਗ ਗਿਆ, ਖਾਣ ਪੀਣ ਨੂੰ ਤਾਂ ਚਲੋ ਠੀਕ ਹੀ ਮਿਲ ਜਾਂਦਾ ਸਾਰਾ ਕੁਝ ਇੱਥੇ। ਕੱਲ੍ਹ ਤਾਂ ਹੋਲੀ ਕਰਕੇ ਸਾਨੂੰ ਦਿੱਕਤ ਆ ਗਈ ਸੀ। ਤੇ ਚਲੋ ਜੀ, ਹੁਣ ਫਿਰ ਅਸੀਂ ਤਿਆਰ ਹੁੰਦੇ ਹਾਂ। ਹਾਂਜੀ, ਹੁਣ ਬ੍ਰੇਕਫਾਸਟ ਕਰਨ ਜਾ ਰਹੇ ਹਾਂ, ਸਾਰੇ ਰੈਡੀ ਨੇਗੇ ਤੇ ਰੂਮ ਵੀ ਚੇਂਜ ਹੋਊਗਾ ਸਾਡਾ ਕਿਉਂਕਿ ਇਕੱਠੀ ਇੱਕੋ ਹੀ ਰੂਮ ਸਾਨੂੰ ਬੁਕਿੰਗ ਨਹੀਂ ਮਿਲੀ ਸੀਗੀ। ਅੱਜ ਤੋਂ ਲੈ ਕੇ ਕੱਲ੍ਹ ਤੱਕ ਦੀ ਬੁਕਿੰਗ ਸਾਡੀ 114 ਨੰਬਰ, 114 ਨੰਬਰ ਆ ਨਾ? 314, 314 ਨੰਬਰ ਰੂਮ 'ਚ ਆ।
314 ਚ ਹੁਣ।
ਤੇ ਹੁਣ ਪਹਿਲਾਂ ਬ੍ਰੇਕਫਾਸਟ ਕਰਦੇ ਹਾਂ, ਸਮਾਨ ਅਸੀਂ ਪੈਕ ਕਰ ਲਿਆ ਤੇ ਦੂਸਰੇ ਕਮਰੇ 'ਚ ਬਸ ਧਰਨਾ ਹੀ ਆ ਜਾ ਕੇ ਸਮਾਨ। ਚਲੋ ਚੱਲੀਏ।
ਚਲੋ ਫਿਰ।
ਅੱਖਾਂ ਬੰਦ ਕਰੋ।
ਲਾਈਟਾਂ ਪੱਖਾ ਬੰਦ ਕਰ ਦਿਓ। ਲੌਕ ਕਰ ਦੇ ਮੈਂ ਗੁਰਮੇਹਰ। ਚਲੋ, ਅੱਜ ਮਹਾਵੀਰ ਨੇ ਵੀ ਪੱਗ ਬੰਨ੍ਹ ਲਈ, ਦੇਖੋ ਜੱਚ ਗਿਆ ਸਰਦਾਰ ਮੁੰਡਾ।
ਮੁੰਡਾ ਸੋਹਣਾ ਲੱਗ ਰਿਹਾ।
ਕਰਦੇ ਕਰਦੇ ਲੌਕ ਕਰਦੇ ਛੇਤੀ। ਅੱਜ ਫਿਰ ਕਿੱਧਰ ਕਿੱਧਰ ਦੀ ਤਿਆਰੀ ਆ?
ਅੱਜ
ਉਹ ਹੈਗਾ ਸਾਰਾ ਕੁਝ ਕਿ ਉਹ ਆਪ ਹੀ ਦੱਸਣਗੇ ਉਹ?
ਆਪੇ ਦੱਸ ਦੇਣਗੇ ਉਹ, ਆਪਣੇ ਕੋਲ ਕਾਰਡ ਵਗੈਰਾ ਤਾਂ ਹੈਗੇ ਨੇ।
ਹਾਂ।
ਆਪਾਂ ਆਪਸ਼ਨ ਦੱਸ ਦਾਂਗੇ ਵੀ ਕਿਹੜੇ ਕਿਹੜੇ ਸਾਨੂੰ ਘੁਮਾ ਦਿਓ।
ਚਲੋ ਠੀਕ ਆ। ਲਓ ਜੀ, ਕੈਂਟੀਨ 'ਚ ਪਹੁੰਚ ਗਏ, ਬੈਠ ਜਾਓ।
ਹੈਂ, ਕਿੱਧਰ ਬਹਿਣਾ? ਬੈਠੋ, ਉੱਧਰ ਬਹਿ ਜਾਓ। ਸੌਰਵ ਆਰਡਰ ਕਰਨ ਗਿਆ ਹੋਇਆ।
ਚਲੋ।
ਕੀ ਕੁਝ ਅੱਜ?
ਯਾਰ ਇਹੀ ਹੈ ਅੱਜ।
ਹੈਂ?
ਪਰੌਂਠੇ ਨਹੀਂ ਹੈ।
ਪੂਰੀ ਪੂਰੀ ਛੋਲੇ। ਚਲੋ ਇਹ ਖਾ ਲਓ ਫਿਰ, ਕੋਈ ਗੱਲ ਨਹੀਂ, ਇਹ ਵੀ ਵਧੀਆ।
है आपने नहीं है मैडम देखो ना। ये छोले के आलू है? आलू है और मीठी तो नहीं है सब्जी? कल मैं यार मीठी खिला दी। ये किसकी है? हमारी है?
नहीं, आपकी नहीं है।
मैं क्या अच्छा, हम कितने लोग हैं?
आप बैठो, मैं दे दूंगा।
दो। ਭਾਈ ਤੁਸੀਂ ਕਿੰਨੀ ਲੈਣੀ ਪਲੇਟ? इनका 310 11 10 ਹੈ ਤੁਹਾਡਾ ਨਾ?
ਹੁਣ ਦੱਸ ਆਣਾ ਇਸ ਟਾਈਮ।
310 ਹੈ इनका।
ਹਾਂਜੀ, ਅੱਗੇ ਇੱਥੇ ਪਰੌਂਠੇ ਹੁੰਦੇ ਆ। ਸੌਰਵ ਹੁਣੀ ਲਾਸਟ ਟਾਈਮ ਆਏ ਸੀ, ਉਦੋਂ ਪਰੌਂਠੇ ਮਿਲੇ ਤੁਹਾਨੂੰ?
ਹਾਂਜੀ, ਪਰੌਂਠੇ ਮਿਲੇ ਸੀ, ਟੇਸਟੀ ਸੀ ਕਾਫੀ।
ਆਲੂ ਵਾਲੇ।
ਆਲੂ ਵਾਲੇ।
ਸਾਨੂੰ ਤਾਂ ਖਵਾਏ ਨਹੀਂ ਹੈਗੇ ਫਿਰ
ਕੱਲ ਸਵੇਰੇ, ਕੱਲ ਸਵੇਰ ਦਾ ਵਾਦਾ ਹੈ, ਕੱਲ ਮਿਲ ਜਾਣੇ।
ਪਰੌਂਠੇ। ਕੀ ਕਹਿੰਦੇ ਮਿਲਣੇ ਕੱਲ੍ਹ? ਕਹਿ ਰਹੇ ਆ।
ਹਾਂਜੀ।
ਚਲੋ ਅੱਜ ਛੋਲੇ ਪੂਰੀਆਂ ਦੇ ਆਰਡਰ ਕੀਤਾ ਸੀ ਸਾਰਿਆਂ ਨੇ, ਤੇ ਕੱਲ੍ਹ ਨੂੰ ਸਵੇਰੇ ਫਿਰ ਪਰੌਂਠੇ ਦਿਖਾਵਾਂਗੇ ਤੁਹਾਨੂੰ ਟੇਸਟ ਕਿਹੋ ਜਿਹਾ ਪਰੌਂਠੇ।
ਆ ਜਾਓ। ਮੈਂ ਨਾ ਹੁਣ ਤੇਰੇ ਕੰਮ ਤੇ ਨਾ ਮਾਰ ਦੇਣੀ। ਆ ਗਿਆ ਆ ਯਾਰ।
ਛੋਲੇ ਪੂਰੀਆਂ ਵੈਸੇ ਠੀਕ ਆ, ਚਲੋ ਕਾਫੀ ਦੇਰ ਤੱਕ ਭੁੱਖ
ਆਏ 3 ਮੈਂ ਤਾਂ ਹੀ ਬੈਠੋ,
ਇਹ ਵੀ ਤਾਂ ਹੋਣੇ ਚਾਹੀਦੇ।
ਲੱਗਣੀ, ਹੈਵੀ ਹੋ ਜਾਊਗਾ।
ਲੈ ਕਰੋ ਇਹਨੂੰ, ਲੈ ਕਰੋ।
ਸਵੇਰੇ ਬ੍ਰੇਕਫਾਸਟ, ਫਿਰ ਦੁਪਹਿਰੇ ਦੇਖ ਲਾਂਗੇ ਬਾਹਰ, ਰਾਤ ਨੂੰ ਵੀ ਬਾਹਰ ਹੀ ਖਾ ਕੇ ਆਵਾਂਗੇ।
ਨਹੀਂ ਨਹੀਂ, ਇੱਥੇ ਮੇਰੇ ਨਾਲ
ਪਰੌਂਠੇ ਫਿਰ ਦੁਪਹਿਰੇ ਖਵਾ ਦਾਂਗੇ ਤੁਹਾਨੂੰ, ਦੁਪਹਿਰੇ ਖਵਾ
ਪਰੌਂਠੇ।
ਦੁਪਹਿਰੇ ਥੋੜੀ ਪਰੌਂਠੇ ਖਾਵਾਂਗੇ।
ਦਾਂਗੇ। ਹਾਂ ਚਲੋ ਕੱਲ੍ਹ ਹੀ ਖਾਵਾਂਗੇ ਫਿਰ ਦੁਪਹਿਰੇ, ਬਾਹਰ ਦੇਖਣਾ ਕੀ ਕੁਝ ਹੋਇਆ ਹੈ।
ਪਰੌਂਠੇ ਨਹੀਂ ਖਾਵਾਂਗੇ ਦੁਪਹਿਰੇ ਅਸੀਂ।
ਚਲੋ ਤੁਸੀਂ ਨਾ ਖਾਇਓ, ਮੈਂ ਖਾ ਲੂੰਗਾ।
ਤੁਸੀਂ ਵੀ ਨਹੀਂ ਖਾਓਗੇ?
ਲੈ ਪਰੌਂਠੇ ਤਾਂ ਇਹ ਬਹੁਤ ਖਵਾਉਂਦੇ ਆਲੂ ਵਾਲੇ, ਜਦੋਂ ਕਹਿ ਦੋ ਉਦੋਂ ਤਿਆਰ ਹੁੰਦੇ ਸਾਡੇ ਤਾਂ।
ਅੱਛਾ ਹੈ ਲੇਕਿਨ ਮਾਹੌਲ ਵੀ ਅੱਛਾ ਹੈ, ਮਾਹੌਲ ਵੀ ਮੈਂ ਕਿਹਾ ਅੱਛਾ ਬਣਾ।
ਨਾਲੇ 100 ਰੁਪਏ ਦਾ ਵੀ ਬਾਹਰ ਇੱਕ ਨਹੀਂ ਮਿਲਣਾ ਹੈਗਾ, ਇੰਨੇ ਸਵਾਦ ਹੁੰਦੇ ਇਹਨਾਂ ਦੇ ਬਣਾਏ ਪਰੌਂਠੇ। ਤੂੰ ਆਦਾ ਪਾਣੀ ਖਿੱਚੀ ਚੱਲ ਬਸ, ਪਹਿਲੇ ਢਿੱਡ ਭਰ ਲਈ ਪਾਣੀ ਪੀ ਪੀ ਕੇ।
ਇਹਨੇ ਇੱਥੇ ਖਤਮ ਕਰ ਦੇਣਾ ਪਾਣੀ।
ਹੈਂ ਹਾਂ, ਬੋਤਲ ਵੀ ਆਪਦੀ ਚੱਕੀ ਫਿਰਦਾ ਪੱਕੀ, ਕਿੱਟ ਚ ਪਤਾ ਨਹੀਂ ਕੀ ਕੁਛ ਸਮਾਨ ਪਾਈ ਫਿਰਦਾ। ਪਾਪਾ ਨੂੰ ਕਹਿੰਦਾ, ਮੈਨੂੰ ਕਹਿੰਦਾ ਪਾਪਾ ਪਾਵਰ ਬੈਂਕ ਪਾ ਲਾ, ਆਹ ਪਾ ਲਾ।
ਇਹ ਤਾਂ ਕੋਹਲੀ ਦਾ ਸਟicker ਲੱਗਿਆ ਹੋਇਆ ਸੀ, ਕਹਿੰਦਾ ਬੋਤਲ ਮੇਰੀ ਆ।
ਅੱਛਾ
ਕੋਹਲੀ ਆ, ਧੋਨੀ ਦਾ, ਧੋਨੀ ਦਾ।
ਅੱਛਾ, ਦੋ ਦੋ ਜਣੇ ਖਾ ਸਕਦੇ ਹੁੰਦੇ। ਗ੍ਰੇਵੀ ਵਾਲਾ ਸੀ, ਟੇਸਟੀ ਸੀ ਪਰ ਮਜ਼ਾ ਆ ਗਿਆ।
ਜ਼ੋਮੈਟੋ ਤੋਂ ਕੀਤਾ ਸੀ ਆਰਡਰ?
ਜ਼ੋਮੈਟੋ ਤੋਂ।
ਕਿੰਨੇ ਟਾਈਮ ਚ ਆ ਗਿਆ ਸੀ?
ਅੱਧਾ ਘੰਟਾ ਲੱਗ ਗਿਆ ਇਹਨੂੰ। ਉਹ ਵਿਚਾਰਾ, ਮੈਂ ਨਾ ਗਲਤੀ ਨਾਲ ਮੇਰੇ ਕੋਲ ਐਡਰੈਸ ਗਲਤ ਪੈ ਗਿਆ ਸੀ ਪਹਿਲੇ। ਸੈਕਟਰ 6, ਸੈਕਟਰ 2 ਜਗ੍ਹਾ ਸੈਕਟਰ 6 ਵੀ ਲਿਖਿਆ ਹੋਇਆ।
ਓਕੇ।
ਉਹ ਚਲੇ ਗਏ ਉੱਥੇ।
ਹਾਂ,
ਉਹਦਾ ਫਿਰ ਫੋਨ ਆਇਆ, ਕਹਿੰਦਾ ਇਸ ਆਪਣੀ ਲੋਕੇਸ਼ਨ। ਮੈਂ ਕਿਹਾ ਸੈਕਟਰ 2 ਹੈ ਯਾਰ। ਕਹਿੰਦਾ ਆਪ ਲੋਕੇਸ਼ਨ ਅਪਡੇਟ ਕਰੋ ਫਿਰ।
ਤੁਸੀਂ ਵੀ ਖਾਧੀ ਸੀ?
ਇਹ ਨਾਲ ਤਾਂ ਮੂੰਹ ਬਣਾਇਆ ਸੀ ਬਸ।
ਆਰਡਰ ਆ ਗਿਆ ਜੀ 5 ਮਿੰਟ ਦੇ ਵਿੱਚ ਵਿੱਚ ਹੀ।
ਨਹੀਂ,
ਸਬਜ਼ੀ ਕਾਹਦੀ, ਆਲੂ ਦੀ ਆ?
ਆਲੂ ਦੀ ਹੈ ਅੱਜ ਯਾਰ, ਸਿੰਪਲ ਹੀ ਹੈ ਬਿਲਕੁਲ ਅੱਜ ਨਾ।
ਅੱਜ ਹੈ ਨਹੀਂ
ਸਰਦਾਰ ਜੀ ਛੇਤੀ ਖਾ ਲਿਓ।
ਗੁਰਮੇਹਰ ਨੂੰ ਦੇਖ ਕੇ ਉਹਨਾਂ ਨੇ ਪੂਰੀ ਵੱਧ ਰੱਖੀ ਹੈ।
ਯਾਰ, ਪਤਾ ਕੀ, ਉਹ ਸ਼ਿਮਲੇ ਵਾਲੇ ਜਾ ਕੇ ਨਾ ਸਾਨੂੰ ਨਾ
ਉਹਨਾਂ ਨੇ ਗੁਰਮੇਹਰ ਨੂੰ ਪੂਰੀ ਵੱਧ ਰੱਖੀ ਹੈ ਵੀ ਗੁਰਮੇਹਰ ਵੱਧ ਖਾਂਦਾ।
ਉਹ ਪੀਜ਼ਾ ਖਾਂਦਾ।
ਸਟਾਰਟ ਕਰੋ, ਕੋਈ ਨਾ ਹੀ ਜਾਣੀ ਆ।
ਚਲੋ ਚੱਕ ਪਲੇਟ।
ਤੇ ਖਾ ਲਿਓ ਨਹੀਂ ਤਾਂ।
ਕੱਪੜੇ ਮੈਂ ਕਿਹਾ ਦੂਸਰੇ ਪਾ ਲਾ ਸਕਰਟ, ਕਹਿੰਦੀ ਮੈਂ ਇਹੀ ਪਾਉਂਗੀ ਅੱਜ, ਮੈਂ ਇੰਨੇ ਤਕੜੇ ਪੱਟ ਦਿਖਾਣੇ ਮੈਨੂੰ ਬਹੁਤ ਪਸੰਦ।
ਸੋਹਣੇ ਲੱਗਦੇ ਆ।
ਪਿੱਛੋਂ ਡਿਜ਼ਾਈਨ ਵੀ ਹੈਗਾ।
ਟਾਈਟ ਟਾਈਟ ਟਾਈਟ।
ਨਹੀਂ ਤਾਂ ਜੇ ਤੁਸੀਂ ਇਦਾਂ ਕਰੋਗੇ ਤਾਂ ਟਾਈਟ ਹੀ ਹੋਗਾ।
ਸਾਹ ਆ ਰਿਹਾ ਕਿ ਨਹੀਂ? ਸਾਹ ਆ ਰਿਹਾ ਕਿ ਨਹੀਂ? ਮਤਲਬ
ਇਹਨਾਂ ਨੇ ਇੱਦਾਂ ਹੀ ਲੜ ਪੈਣਾ ਫਿਰ।
ਸਰ ਚੱਕ ਪਲੇਟ, ਸ਼ੁਰੂ ਕਰ।
ਯਾਰ ਭਾਈ ਮੈਂ
ਹਾਂ ਖਾ ਪਹਿਲਾਂ, ਸ਼ੁਰੂ ਕਰ। ਤੂੰ ਹੌਲੀ ਖਾਣਾ ਨਾ ਬਹੁਤ।
ਪੂਰਾ ਰੋਟੀ ਖਾ।
ਮਾਂ ਵੀ ਨੇ ਸਬਜ਼ੀ ਨਹੀਂ ਖਾਧੀ, ਅਚਾਰ ਨਾਲ ਹੀ ਖਾ ਰਹੇ। ਨਹੀਂ ਪਾਈ ਅਸੀਂ ਤਾਂ, ਪਰ ਉਹ ਮੈਚ ਨਹੀਂ ਕਰਦੀ ਹੈਗੀ ਫਿਕਸਿੰਗ ਨਾਲ। ਮਾਂ ਵੀ ਨੇ ਸਬਜ਼ੀ ਖਾਧੀ ਨਹੀਂ ਹੈਗੀ, ਸਬਜ਼ੀ ਸਵਾਦ ਬਹੁਤ ਆ, ਇਹਦਾ ਅਚਾਰ ਨਾਲ ਹੀ ਲੱਗਿਆ ਪਿਆ ਖਾਣ ਬਸ ਸੁੱਕੀ ਸੁੱਕੀ। ਤੇ ਚਾਹ ਦਾ ਆਰਡਰ ਕਰਨ ਲੱਗਿਆ ਅਸੀਂ, ਚਾਹ ਪੀ ਕੇ ਜਾਵਾਂਗੇ। 9:30 ਤੱਕ ਗੱਡੀਆਂ ਆ ਜਾਣਗੀਆਂ ਸਾਡੀਆਂ ਤੇ ਨਿਕਲਾਂਗੇ ਸ਼ਹਿਰ ਘੁੰਮਣ।
ਅੱਜ ਵੀ ਮਜ਼ਾ ਆਏਗਾ ਕਿਉਂਕਿ ਧਿਆਨ
ਹਾਂਜੀ, ਹੁਣ ਚਾਹ ਆਰਡਰ ਕਰਤੀ ਸੀ, 6 ਕੱਪ ਚਾਹ ਪੀਵਾਂਗੇ। ਅਮਾਇਰਾ ਨੇ ਮਨਾ ਕਰਤਾ, ਕਹਿੰਦੀ ਚਾਹ ਨਹੀਂ ਪੀਣੀ ਹੈਗੀ। ਤੇ ਬਾਕੀ ਇੱਕ ਹੋਰ ਸੀਗੇ ਸਾਡੇ ਨਾਲ, ਸੰਗਰੂਰ ਤੋਂ ਨੇ ਸਾਡੇ ਭਾਈ ਸਾਹਿਬ ਰਵਿੰਦਰ ਸਿੰਘ ਜੀ, ਉਹਨਾਂ ਨੇ ਵੀ ਆਉਣਾ ਸੀਗਾ ਸਾਡੇ ਨਾਲ, ਪਰ ਕਿਸੇ ਕਾਰਨ ਕਰਕੇ ਬਸ ਉਦੋਂ ਬੁਕਿੰਗ ਹੈ ਨਹੀਂ ਸੀਗੀ ਤੇ ਮਿਸਅੰਡਰਸਟੈਂਡਿੰਗ ਕਹਿ ਲਓ, ਜਿਵੇਂ ਮਰਜ਼ੀ ਕਹਿ ਲਓ, ਵੀ ਉਹ ਨਹੀਂ ਆਏ ਹੈਗੇ ਸਾਡੇ ਨਾਲ। ਬੁਕਿੰਗ ਦੀ ਦਿੱਕਤ ਆ ਗਈ ਨਾ ਉਦੋਂ, ਕਿਉਂਕਿ ਕਨਫਰਮ ਹੀ ਨਹੀਂ ਸੀ ਸੀਟਾਂ, ਇਹ ਤਾਂ ਆਪਣੀ ਮੌਕੇ ਤੇ ਹੋ ਗਈਆਂ।
ਨਾ ਸੀਟਾਂ ਕਨਫਰਮ ਸੀ।
ਠੀਕ ਆ, ਤੇ ਪੇਮੈਂਟ ਤੇ ਲੱਗਣੀ ਸੀਗੀ ਉਹਨਾਂ ਦੀ, ਪੇਮੈਂਟ ਵੀ ਲੱਗਣੀ ਸੀਗੀ ਨਾਲ, ਕਿਉਂਕਿ ਡਿਫਰੈਂਸ ਪੇ ਕਰਨਾ ਸੀਗਾ ਨਾ, 5-6 ਹਜ਼ਾਰ ਰੁਪਏ ਲੱਗਣਾ ਸੀਗਾ, ਇਸ ਕਰਕੇ ਰਿਸਕ ਨਹੀਂ ਲਿਆ ਹੈਗਾ ਫਿਰ।
ਹਾਂ ਹਾਂਜੀ
ਤੇ ਹਾਂ, ਆਪਣਾ ਟਾਈਮ ਤੇ ਹੀ ਬਣਿਆ ਨਾ ਆ ਕੇ।
ਆਪਣਾ ਵੀ ਟਾਈਮ ਤੇ ਬਣਿਆ ਨਾ, ਪਹਿਲਾਂ ਆਪਣਾ ਵੀ ਨਹੀਂ ਸੀ।
ਪਹਿਲਾਂ ਤਾਂ ਵਿੱਚ ਵਿਚਾਲਾ ਜਾਈ ਸੀ ਵੀ ਜਾਈਏ ਨਾ ਜਾਈਏ, ਗੱਡੀ ਤੇ ਵੀ ਸੋਚ ਰਹੇ ਸੀ ਅਸੀਂ ਆਉਣ ਦੀ, ਤੇ ਫਿਰ ਗੱਡੀ ਤੇ ਦੋ ਗੱਡੀਆਂ ਚੱਕਣੀਆਂ ਪੈਂਦੀਆਂ ਆ।
ਆਪਾਂ ਗੱਡੀ ਤੇ ਆਉਣਾ ਸੋਚ ਰਹੇ ਸੀ, ਆਪਣੀ ਇੱਕ ਦਿਨ ਪਹਿਲਾਂ ਕਨਫਰਮ ਹੋ ਗਈ ਤਾਂ ਆਪਾਂ ਆ ਗਏ ਟ੍ਰੇਨ ਤੇ।
ਉਹ ਤਾਂ ਚਲੋ ਮੌਕੇ ਤੇ ਕਨਫਰਮ ਹੋ ਗਈਆਂ ਸੀਟਾਂ ਤੇ ਆਪਾਂ ਟ੍ਰੇਨ 'ਚ ਆ ਗਏ। ਟ੍ਰੇਨ 'ਚ ਵਧੀਆ ਵੀ ਰਹੇ ਆਪਾਂ, ਨਹੀਂ ਛੁੱਟੀਆਂ ਵਧਾਉਣੀਆਂ ਪੈਂਦੀਆਂ ਗੱਡੀ 'ਚ, ਦਿਨੇ ਸਫ਼ਰ ਕਰਨਾ ਪੈਂਦਾ। ਹੁਣ ਟ੍ਰੇਨ 'ਚ ਕੀ ਸਾਨੂੰ ਬੈਨੀਫਿਟ ਹੋਇਆ ਕਿ ਅਸੀਂ ਰਾਤੋਂ ਰਾਤ ਪਹੁੰਚ ਗਏ। ਅਸੀਂ ਮਤਲਬ ਰਾਤ ਨੂੰ ਉੱਥੋਂ 10 ਵਜੇ ਚੱਲੇ ਜਲੰਧਰ ਤੋਂ, ਸਵੇਰੇ 9:30 ਨੂੰ ਜੈਪੁਰ ਪਹੁੰਚ ਗਏ।
ਹਾਂਜੀ
ਰਾਤੋਂ ਰਾਤ ਸਫ਼ਰ ਕਰਕੇ ਅਸੀਂ ਪਹੁੰਚ ਗਏ ਇੱਥੇ।
ਚਾय ਆਏਗੀ ਨਾ ਫਿਰ।
ਹਾਂਜੀ ਸੌਰਵ ਜੀ,
ਹਾਂਜੀ, ਨਾਸ਼ਤਾ ਕਰ ਲਿਆ ਸੀ ਅਸੀਂ, ਹੁਣ ਚਾਹ ਦੀ ਉਡੀਕ ਕਰ ਰਹੇ ਹਾਂ। ਤੇ ਬੜਾ ਅੱਛਾ ਮਤਲਬ ਰੈਸਟ ਹਾਊਸ ਹੈ ਇਹ CPWD Jaipur 'ਚ।
ਸਬਜ਼ੀ ਬਹੁਤ ਟੇਸਟੀ ਹੈ।
ਤੇ ਅਸੀਂ ਸਾਰਿਆਂ ਨੂੰ ਮੈਂ ਰਿਕਮੈਂਡ ਕਰਦਾ ਵੀ ਸਾਰੇ ਇੱਥੇ ਆਓ ਜਦੋਂ ਵੀ ਨਾ ਜੈਪੁਰ ਆਣਾ, ਇੱਥੇ ਬੁਕਿੰਗ ਕਰਵਾਓ। ਤੇ ਕੈਂਟੀਨ ਵੀ ਅੱਛੀ ਹੈ। ਬਾਕੀ ਹੁਣ ਚਾਹ ਪੀ ਕੇ ਦੱਸਦੇ ਹਾਂ।
ਬਾਕੀ ਐ ਆ ਵੀ ਇਹਦੇ ਬਾਰੇ ਦੱਸਾਂਗੇ ਵੀ ਕੌਣ ਕੌਣ ਇਹਦਾ ਬੈਨੀਫਿਟ ਲੈ ਸਕਦਾ। ਇੰਨੇ ਘੱਟ ਰੇਟ ਦੇ ਵਿੱਚ ਸਾਨੂੰ 230 ਰੁਪਏ ਦੇ ਵਿੱਚ ਕਮਰਾ ਮਿਲਿਆ ਇੱਥੇ, ਕਿਹਨੂੰ ਕਿਹਨੂੰ ਫਾਇਦਾ ਹੋ ਸਕਦਾ ਉਹਦੇ ਬਾਰੇ ਵੀ ਅਸੀਂ ਅਲੱਗ ਵੀਡੀਓ ਬਣਾਵਾਂਗੇ। ਰੈਸਟ ਹਾਊਸ ਵੀ ਦਿਖਾਵਾਂਗੇ ਤੇ ਉਹਦੇ ਬਾਰੇ ਵੀ ਅਸੀਂ ਵੀਡੀਓ ਬਣਾਵਾਂਗੇ। ਹਾਂਜੀ, ਕੰਟੀਨ 'ਚ ਸਮਾਨ ਦੇ ਰੇਟ ਵੀ ਬਹੁਤ ਘੱਟ ਨੇਗੇ। 40 ਰੁਪਏ ਦੀ ਪਲੇਟ ਮਿਲੀ ਆ ਸਾਨੂੰ ਛੋਲੇ ਪੂਰੀਆਂ ਦੀ, ਤੇ 20 ਰੁਪਏ ਦਾ ਪੋਹਾ ਮਿਲਦਾ ਜੇ ਹੁੰਦਾ, ਅੱਜ ਹੈ ਨਹੀਂ ਸੀਗਾ, ਨਹੀਂ ਤਾਂ ਬੱਚੇ ਖਾ ਲੈਂਦੇ ਸ਼ਾਇਦ ਉਹ।
ਰੂਮ ਲੱਗਿਆ ਹੁਣ ਅਸੀਂ ਚੇਂਜ ਕਰਨ। 311 ਸੌਰਵ, ਸੌਰਵ ਦਾ ਤਾਂ ਨਾਲ ਵਾਲਾ ਹੀ ਆ ਨਾ, 14 ਵੀ ਨੇੜੇ ਹੀ ਆ, ਸਾਹਮਣੇ ਹੀ ਹੋਣਾ ਕਿਤੇ।
ਚਲੋ ਨਾਲ ਹੀ ਹੈ।
ਕੀ ਹੋ ਜਾਣਾ ਸ਼ਿਫਟ ਆਪਣਾ ਸਾਰਾ ਸਮਾਨ। ਤੇ ਹੁਣ ਚੱਲੇ ਸੀਗੇ ਰੂਮ ਦੂਜਾ ਚੇਂਜ ਕਰਨ, ਇਹ ਭਾਈ ਸਾਹਿਬ ਨਾਲ ਜਾ ਰਹੇ ਆ ਸਾਡੇ।
ਸਾਡੇ ਵੱਲ ਤੇ ਸਫਾਈ ਹੋ ਰਹੀ ਸੀ
ਗੱਡੀ ਦੀ ਉਡੀਕ ਕਰ ਰਹੇ ਹੁਣ ਅਸੀਂ ਬੈਠੇ,
ਕਦੋਂ ਖਾਊ ਗੱਡੀ?
ਗੱਡੀ। 9:30 ਟਾਈਮ ਦਿੱਤਾ ਸੀ ਤੇ 9:25 ਹੋ ਗਏ ਨੇ, 9:22,
ਬਸ ਆਉਣ ਵਾਲੀ ਹੋਣੀ ਹੈਗੀ। ਹੈਂ, ਸਾਡੇ ਨਾਲ ਦਾ ਟਾਈਮ ਆ ਗੱਡੀ ਦਾ।
9:30 ਟਾਈਮ ਸੀ। ਆ ਹੀ ਜਾਏਗਾ ਉਹ ਤਾਂ।
ਆ ਜਾਣੀ ਆ ਬਸ ਥੋੜੇ ਟਾਈਮ 'ਚ। ਉਹ ਇਕੱਲਾ ਹੀ ਬੈਠਾ ਜਵਾਨ, ਤੂੰ ਇਕੱਲਾ ਬੈਠਾ ਕਿ ਕੁਰਸੀ ਚਾਹੀਦੀ ਤੈਨੂੰ ਬੈਠਣ ਨੂੰ? ਕੁਰਸੀ ਕਰਕੇ ਬੈਠਾ। ਇਹ ਪਤਾ ਸਿਕਿਉਰਿਟੀ ਵਾਲੇ ਦੀ ਕੁਰਸੀ ਜਿਹੜਾ ਇੱਥੇ ਧਿਆਨ ਰੱਖਦਾ ਅੰਦਰ ਬਾਹਰ ਜਾਣ ਨੂੰ, ਅਗਲਾ ਤੈਨੂੰ ਸਮਝ ਲੂਗਾ।
ਤਾਂ ਹੀ ਮੈਂ ਕਿਹਾ ਮੈਂ ਜਾਂਦੀ
ਜਾਓ ਲਿਆਓ ਉੱਪਰ ਜਾ ਕੇ ਚਾਬੀ ਭਾਈ ਕੋਲ ਲੈ ਜਾਓ।
ਦੋ ਤਿੰਨ ਗੇਲੇ ਹੋਣਾ।
ਲਿਆਓ, ਤੁਸੀਂ ਗੇੜਾ ਲਾਇਓ, ਨਾਲ ਤੁਹਾਡੀ ਸੈਰ ਹੋ ਜਾਏਗੀ ਦੋਵਾਂ ਦੀ।
ਨਹੀਂ, ਸੈਰ ਬਥੇਰੀ ਕਰ ਲਈ।
ਇਹਨਾਂ ਨੂੰ ਭੇਜ ਦੇਣੇ ਮੁੰਡਿਆਂ ਨੂੰ, ਭੇਜ ਮੁੰਡੇ ਵਿਚਾਰੇ।
ਗੱਡੀ ਆ ਗਈ ਸਾਡੀ, ਬੰਦਾ ਤਿਆਰ ਆ, ਸਮਾਈਲ ਦੇ ਰਿਹਾ ਦੇਖੋ। ਹੈ ਹੌਲੀ ਹੌਲੀ ਚੰਗੀ ਖੇਡੀ ਹੋਈ ਇਹਨੇ ਵੀ।
ਚਲੋ ਬੈਠੋ, ਆ ਜਾਓ। ਕਿਆ ਨਾਮ ਹੈ ਆਪਕਾ? ਹੈ
ਮੰਮਾ ਮੇਰੀ ਬਣਾ ਦੋ
ਭਾਈ ਦਾ ਅੱਗੇ ਬੈਠੀ ਹੈ।
ਲਓ ਜੀ ਗੱਡੀ 'ਚ ਬੈਠਣ ਲੱਗਿਆ ਹੁਣ, ਗੱਡੀ ਆ ਗਈ ਸਾਡੀ। ਚਲੋ ਬੈਠੋ ਕਰਾ, ਬੈਠ ਜਾਓ ਸ਼ਰਮਾ ਜੀ, ਬੈਠੋ ਛੇਤੀ ਬੈਠ ਜਾਓ। ਅੱਗੇ ਨੀ ਬੈਠਣਾ ਤੁਸੀਂ?
ਨਹੀਂ, ਅੱਗੇ ਤੁਸੀਂ ਬੈਠੋ ਭਾਈ।
ਚਲੋ ਠੀਕ ਆ ਜੀ, ਬੈਠੋ।
ਮੰਮਾ ਮਾਰ ਵੀ ਜਾਵੇ। ਉਹ ਭਰਾਵਾ ਮੈਨੂੰ ਤਾਂ ਨਹੀਂ ਮੇਰਾ ਜੀਣਾ।
ਓਏ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਹਾਂਜੀ ਭਾਈ ਸਾਹਿਬ, ਨਾਮ ਕੀ ਹੈ ਆਪਣਾ?
मेरा नाम विजय सिंह है।
ਵਿਜੇ ਸਿੰਘ।
ਵੈਰੀ ਗੁੱਡ, ਬਹੁਤ ਵਧੀਆ ਨਾਮ ਆ ਬੰਦੇ ਦਾ ਬਾਈ।
ਆ ਬੱਚੇ
ਵਿਜੇ ਸਿੰਘ ਜੀ ਲੈ ਕੇ ਜਾਣਗੇ ਸਾਨੂੰ ਘੁਮਾਉਣ ਲਈ ਅੱਜ ਜੈਪੁਰ।
ਬੱਚੇ ਪਿੱਛੇ ਬੈਠ ਗਏ ਸੀਗੇ ਤੇ
ਵਿਜੇ ਸਿੰਘ ਜੀ ਜੈਪੁਰ ਘੁਮਾਉਣ ਗਏ ਸੀ ਸਾਨੂੰ। ਹੈ ਜੀ। ਬੱਸ ਦੇਖੋ ਕਿੰਨੀ ਸ਼ਾਨਦਾਰ ਆ, ਡੋਗਮਾ ਜੈਪੁਰ ਸਫਾਰੀ ਦੇਖੋ।
जी ये वाला है,
अच्छा, क्या बात।
ये गुलाब पिंक सिटी है। राजा महाराजा की यात्रा वगैरह निकलती थी यहाँ से।
अच्छा
अब तो क्या है कि जैसे मोमडन एरिया, पूरा मोमडन एरिया है।
ओके, अच्छा मोहम्मदन एरिया।
हाँ, ये पूरा मोमडन एरिया। पहले क्या जैसे राजाओं के लोग।
यहाँ कल आए थे, यहाँ कल आए थे हम, यहाँ बिरला मंदिर गए थे ना,
ਕੱਲ
हाँ हाँ,
यहाँ होकर गए थे यहाँ। यार यहाँ फॉरनर बड़े आते हैं मुझे।
ये ओनर तो है, अभी भी आते रहते बहुत।
हाँ, बहुत फॉरनर।
कल तो जितनी भी दुकानें है ना, सबके नाम लिखा हुआ है।
हाँ, सबके नाम लिखा हुआ है।
ਇਹ ਕਹਿੰਦੇ ਇਹ ਜਿਹੜਾ ਸਾਰਾ ਏਰੀਆ ਨਾ, ਜਿਹੜੇ ਪਹਿਰੇਦਾਰ ਵਗੈਰਾ ਹੁੰਦੇ ਸੀਗੇ ਰਾਜੇ ਦੇ ਉਸ ਟਾਈਮ, ਪੁਰਾਣੇ ਟਾਈਮ 'ਚ, ਉਹਨਾਂ ਦੀ ਫੈਮਿਲੀ ਵਗੈਰਾ ਇੱਥੇ ਰਹਿੰਦੀ ਸੀ। ਕਹਿੰਦੇ ਕਈ ਲੋਕਾਂ ਨੇ ਕਿਰਾਏ ਤੇ ਲਈ ਹੋਈਆਂ ਦੁਕਾਨਾਂ ਇਹ, ਕਈਆਂ ਨੇ ਕਬਜ਼ਾ ਕੁਬਜ਼ਾ ਵੀ ਕਰ ਰੱਖਿਆ ਇੱਥੇ, ਬਸ ਅਸੀਂ ਫ੍ਰੀ 'ਚ ਹੀ ਬੈਠੇ ਹੈਗੇ। ਹਾਂਜੀ, ਹੁਣ ਹਵਾ ਮਹਿਲ ਦੇਖਣ ਜਾ ਰਹੇ ਹਾਂ ਅਸੀਂ।
ਹਵਾ ਮਹਿਲ ਅਲਬਰਟ ਮੇਨ ਗੇਟ ਆਫ
ਉਹ ਲੰਘ ਗਏ ਅੱਗੇ, ਉਹ ਭੱਜੇ ਜਾ ਰਹੇ ਦਬਾ ਦਬ, ਸਪੀਡ ਬਹੁਤ ਫੜੀ ਹੋਈ ਇਹਨਾਂ ਨੇ।
ਆਪਾਂ ਚੱਲੇ ਆ ਹਵਾ ਮਹਿਲ ਦੇਖਣ ਤੇ ਇੱਕ ਇੱਥੇ ਮਿਊਜ਼ੀਅਮ ਵੀ ਹੈ ਕੋਈ ਅਲਬਰਟ ਮਿਊਜ਼ੀਅਮ, ਤੇ ਉਹ ਦੇਖਾਂਗੇ, ਜੇ ਟਾਈਮ ਹੋਇਆ ਤਾਂ ਉਹ ਵੀ ਦੇਖ ਲਾਂਗੇ।
ਜੀ ਹਵਾ ਮਹਿਲ ਦੇ ਬਾਹਰ ਆ ਗਏ, ਬਿਲਕੁਲ ਗੇਟ ਤੋਂ ਐਂਟਰੀ ਕਰ ਰਹੇ ਹਾਂ ਅੰਦਰ।